ਉਹ ਤੁਸੀਂ ਰੀਤੀ ਰਿਵਾਜ ਤਾਂ ਬਹੁਤ ਦੇਖੇ ਹੋਣੇ ਆ, ਆਹ ਰੀਤੀ ਰਿਵਾਜ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਦੋਸਤੋ, ਤੁਹਾਡੇ ਕੀ ਰੀਤੀ ਰਿਵਾਜ ਹੈ? ਕੀ ਤੁਹਾਡੇ ਵੀ ਇਹ ਜਿਹੇ ਜਿਹੇ ਰੀਤੀ ਰਿਵਾਜ ਹੁੰਦੇ ਨੇ? ਤਾਂ ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਦੋਸਤੋ, ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਔਰਤ ਦੇ ਲੇਡੀਜ਼ ਬਰਾ ਪਾਈ ਜਾ ਰਹੀ ਹੈ ਤੇ ਉਸ ਨੂੰ ਇੱਕ ਸ਼ੇਪ ਵੀ ਦਿੱਤੀ ਜਾ ਰਹੀ ਹੈ। ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਇਹੋ ਜਿਹੇ ਰੀਤੀ ਰਿਵਾਜ ਕਿਹੜੇ-ਕਿਹੜੇ ਸ਼ਹਿਰਾਂ ਵਿੱਚ, ਕਿਹੜੇ-ਕਿਹੜੇ ਇਲਾਕਿਆਂ ਵਿੱਚ ਹੁੰਦੇ ਹਨ, ਕਮੈਂਟ ਵਿੱਚ ਜ਼ਰੂਰ ਦੱਸਿਓ। ਦੋਸਤੋ, ਵਿਆਹ ਵਿੱਚ ਸਾਲੀਆਂ ਜੁੱਤੀ ਚੱਕਦੀਆਂ ਸੁਣੀਆਂ, ਇਹ ਵੀ ਇੱਕ ਰਸਮ ਹੈ। ਸਾਲੀਆਂ ਨਾਕਾ ਲਾਉਂਦੀਆਂ ਨੇ ਤੇ ਉਦੋਂ ਹਾਸੀ ਮਜ਼ਾਕ ਹੁੰਦਾ ਹੈ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਹਨ, ਉਹ ਵੀ ਇੱਕ ਰੀਤੀ ਰਿਵਾਜ ਹੁੰਦਾ ਹੈ। ਬੇਸ਼ੱਕ ਦੁਨੀਆ ਨੇ ਬਹੁਤ ਤਰੱਕੀ ਕਰ ਚੁੱਕੇ ਹਨ, ਪਰ ਪਿੰਡਾਂ ਦੇ ਵਿੱਚ ਉਹੀ ਰੀਤੀ ਰਿਵਾਜ, ਉਹੀ ਜਾਦੂ ਟੂਣਾ, ਉਹੀ ਵਹਿਮ ਭਰਮ ਅਜੇ ਵੀ ਪਿੰਡਾਂ ਦੇ ਵਿੱਚ ਜਾਰੀ ਹੈ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਵਹਿਮ ਭਰਮ ਅਤੇ ਰੀਤੀ ਰਿਵਾਜ ਉਹੀ ਪੁਰਾਣੇ ਰਿਵਾਜ ਚੱਲ ਰਹੇ ਹੈ, ਲੇਕਿਨ ਸਮੇਂ ਦੇ ਆਉਣ ਨਾਲ ਨਾਲ ਸਭ ਚੇਂਜ ਹੋ ਚੁੱਕਾ ਹੈ, ਲੇਕਿਨ ਆਹ ਪਿੰਡਾਂ ਦਾ ਰਿਵਾਜ ਹੈ ਕਦੇ ਵੀ ਪੁਰਾਣਾ ਨਹੀਂ ਹੋ ਸਕਦਾ। ਦੋਸਤੋ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਹੋਵੇ ਕਿ ਇਸ ਰੀਤੀ ਰਿਵਾਜ ਨੂੰ ਕੀ ਕਹਿੰਦੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।